ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਆਪਾਂ ਕਿਸੇ ਦੇ ਘਰੇ ਜਾ ਰਹੇ ਹਾਂ, ਸਾਡੇ ਗੁਆਂਢੀਆਂ ਦੇ ਨਿੰਮ ਮੰਨਣਾ, ਅੱਜ ਨਿੰਮ ਦੀ ਰਸਮ ਹੈ। ਉਹਨਾਂ ਦੇ ਜਿਹੜਾ ਹੈਗਾ ਬੇਟੇ ਕੋਲ ਬੇਟਾ ਹੋਇਆ ਹੈ ਨਾ, ਬੇਟਾ ਜਿਹੜਾ ਹੈਗਾ ਬਾਹਰ ਹੀ ਹੋਇਆ ਜੀ, ਇਟਲੀ ਦੇ ਵਿੱਚ। ਉਰੇ ਜਿਹੜਾ ਹੈਗਾ ਪਰਿਵਾਰ ਹੈਗਾ ਆ, ਪਿੱਛੇ ਪਰਿਵਾਰ, ਉਹਨਾਂ ਵੱਲੋਂ ਦੇਖੋ ਨਿੰਮ ਦੀ ਰਸਮ ਹੋ ਰਹੀ ਹੈ। ਜਿਵੇਂ ਸਾਡੇ ਪਿੰਡਾਂ ਦੇ ਵਿੱਚ ਰਿਵਾਜ ਹੈ, ਜਦੋਂ ਮੁੰਡਾ ਹੁੰਦਾ ਨਿੰਮ ਟੰਗਿਆ ਜਾਂਦਾ। ਹੁਣ ਆਪਾਂ ਆਜੋ ਦਿਖਾਉਣੇ ਆ ਤੁਹਾਨੂੰ ਵੀ।
ਪੁੱਛ ਆਂਟੀ ਤੋਂ। ਅਰੇ ਮੰਮਾ ਦਾ ਭਰਾ।
ਜਾ ਇੱਧਰ ਝਾਕ ਭੈਣੇ। ਸਰਬਜੀਤ ਕਿੱਧਰ ਗਈ ਹੈਗੀ?
ਪਤਾ।
ਵੇ ਹੱਥ ਸਿਉਣੇ ਦਾ ਗੜਵਾ ਨਿਉ ਤੇਰਾ ਵੇ ਪਾਰੀ, ਵੇ ਹੱਥ ਸੋਨੇ ਦਾ ਗੜਵਾ ਨਿਉ ਤੇਰਾ ਵੇ ਪਾਰੀ। ਹੋਰ ਮੈਂ ਕਿਹਾ ਹੋਰ ਰਹਿ ਗਏ, ਉਹਨਾਂ ਨੂੰ ਫੋਨ ਕਰ ਤੁਹਾਡਾ ਕਹਿੰਦੀ ਪਰ ਸਾਨੂੰ ਕਿਸੇ ਨੇ ਵੇ ਵੀਰ ਤਾਇਆ ਤੇਰਾ ਫੋਨ ਮੈਂ ਕਰਾਇਆ ਮੈਂ ਕਰਾ ਵੇ।
ਵੀਡੀਓ ਦੇ ਕੋਲ ਜਾਂਦੀ ਆ ਨਾ।
ਸੋਨੇ ਦਾ ਗੜਬਾ
ਸਮਾਰ ਕੇ ਗੰਢ ਦੇ ਇੱਧਰ ਮੁੜ ਕੇ ਬੰਨ ਦੇ।
ਨਿਉ ਤਰਾਵੇ ਪਾਰੀ ਵੇ ਹੱਥ ਸੋਨੇ ਦਾ ਗੜਬਾ ਨਿਉ ਤਰਾਵੇ ਪਾਰੀ।
ਇੱਥੇ ਭੋਲੀ ਆਈ ਨਹੀਂ।
ਜਿੱਦਣ ਦੀ ਵੀਰਾ ਤੂੰ ਜਨਮਿਆ ਵੀਰਾ, ਤੇਰੀ ਮਾਂ ਨੇ ਖਾਧੀ ਵੇ ਖੀਰ, ਕੰਧੀਂ ਚਾਨਣ ਹੋ ਗਿਆ, ਕੋਈ ਜੱਗ ਵਿੱਚ ਹੋਇਆ ਬੇਅੰਤੋਂ ਪਿਆਰਿਆ ਸੀ।
ਨਹੀਂ, ਇਹ ਤਾਂ ਬਾਹਲਾ ਹੋਇਆ ਪਰ ਤਾਂ ਇਹ ਬਾਹਲਾ ਹੀ ਖੇਲਰ ਗਿਆ ਸੀ।
ਜਨਮਿਆ ਵੀਰਾ, ਤੇਰੀ ਮਾਂ ਨੇ ਖਾਧੀ ਵੇ ਖੰਡ, ਕੰਧੀਂ ਚਾਨਣ ਹੋ ਗਿਆ, ਕੋਈ ਬੇੜੇ ਚੜਿਆ ਬੇਅੰਤੋਂ ਪਿਆਰਿਆ ਚੰਦ।
ਆ ਫੜੀ।
ਨਹੀਂ, ਸੰਗਰੂਰ ਵਗ ਜਾ, ਜਿਹੜੇ ਮੈਂ ਲਿਆਂਦੀ ਆ ਦਵਾਈ। ਅਰੇ ਮੈਂ ਠੀਕ ਹੋ ਗਈ ਜਮਾ। ਸੰਗਰੂਰ ਦਿੱਲੀ ਵਾਲੇ ਹਸਪਤਾਲ ਹੱਡੀਆਂ ਵਾਲਾ ਡਾਕਟਰ ਹੁੰਦਾ, ਮੈਂ ਜਮਾ ਠੀਕ ਆ।
ਆ ਗਈ ਵਧੀਆ ਸਾਰੀਆਂ ਦੀ।
ਹੂੰ।
ਦੇਖੋ, ਇਹ ਤਾਂ ਹੁਣ ਕਰ ਰਹੀ ਹੈ ਬੈਠੀ ਆ।
ਤੂੰ ਬੋਲ, ਕੀ ਬੋਲਣਾ ਚਾਹੁੰਦੀ ਹੈ ਭੂਆ? ਬੋਲ, ਕੀ ਬੋਲਣਾ ਚਾਹੁੰਦੀ ਹੈ? ਬੋਲ ਹੈ ਭੂਆ।
ਮਾਂ ਮੈਂ ਤਾਂ ਕਹਿੰਦੀ ਮੈਂ ਸਾਰਿਆਂ ਦੀ ਆ ਗਈ।
ਫਿਰ ਬਾਹਰ ਬੈਠੀ ਸੀ ਲੀੜੇ ਪਾਈ ਬੈਠੀ ਸੀ, ਕਹਿੰਦੀ ਮੈਂ ਆਉਣੀ ਆ, ਪਤਾ ਨਹੀਂ ਕੀ ਕਰੀ ਜਾਂਦੀ ਆ।
ਤੇਰੀ ਨਹੀਂ ਆਈ।
ਆਪ ਫੇਰ ਵੀ ਆਈ ਸਾਰੀਆਂ ਘਰ ਨੂੰ ਮੰਗੇ ਨੇ ਫੇਰ ਆਈ।
ਦਵਾਈ ਨਾਲ ਵਾਗੀ ਆ ਜਾ ਸਰਬਜੀਤ, ਫਿਰ ਦਵਾਈ ਨੂੰ ਵਾਗੀ।
ਪੇਕੇ ਦੋਏ ਭੈਣਾਂ ਨੱਚੀਏ, ਸਹੁਰੇ ਨੱਚੀਏ, ਸਹੁਰੇ ਨੱਚੀਏ।
ਮੈਂ ਕਿਹਾ ਲੋ ਬਾਈ ਨੇ ਸੂਈਆਂ ਵੇਚਣ ਲਾ ਦੇਣਗੇ, ਆ ਜਾ ਸੂਈਆਂ ਵੇਚਣ ਲਾ ਦੇਣਗੇ, ਆ ਜਾ ਸੋਹਣਾ ਲੱਗਦਾ ਵਾ।
ਬਾਜ਼ੀਗਰਾਂ ਦੇ ਨਾ ਦਈ ਮੇਰੇ ਬਾਬਲਾ, ਬਾਜ਼ੀਗਰਾਂ ਦੇ ਨਾ ਦਈ ਮੇਰੇ ਬਾਬਲਾ, ਪੱਟ ਗਈ ਬੱਕਰੀ ਕਮਾ ਦੇ ਮੈਨੂੰ ਸੋਹਣੀਆਂ ਵੇਚਣ ਲਾ ਦੇ।
ਨਾ ਚਲੋ ਬਾਈ ਨੇ ਸੂਈਆਂ ਵੇਚਣ ਲਾ ਦੇਣਗੇ, ਆ ਜਾ ਸੂਈਆਂ ਵੇਚਣ ਲਾ ਦੇਣਗੇ, ਆ ਜਾ ਸੋਹਣਾ ਲੱਗਦਾ ਵਾ।
ਬਾਜ਼ੀਗਰਾਂ ਦੇ ਨਾ ਦਈ ਮੇਰੇ ਬਾਬਲਾ, ਬਾਜ਼ੀਗਰਾਂ ਦੇ ਨਾ ਦਈ ਮੇਰੇ ਬਾਬਲਾ, ਪੱਟ ਗਈ ਬੱਕਰੀ ਕਮਾ ਦੇ ਮੈਨੂੰ ਸੋਹਣੀਆਂ ਵੇਚਣ ਲਾ ਦੇ। ਜੱਟ ਬੇਈਮਾਨ ਪੈਸੇ ਦੇਵੇ ਨਾ ਬੰਦਾ ਨੂੰ, ਜੱਟ ਬੇਈਮਾਨ ਪੈਸੇ ਦੇਵੇ ਨਾ ਬੰਦਾ ਨੂੰ, ਜੱਟ ਬੇਈਮਾਨ ਪੈਸੇ
ਕੋਲੂ ਵਰਗੀ ਤੂੰ ਗੇੜਾ ਦੇ ਦੇ ਨੀ ਮੇਲਣੇ, ਕੋਲੂ ਵਰਗੀ ਤੂੰ ਗੇੜਾ ਦੇ ਦੇ ਨੀ ਮੇਲਣੇ, ਕੋਲੂ ਵਰਗੀ ਤੂੰ ਗੇੜਾ ਦੇ ਦੇ ਨੀ ਮੇਲਣੇ।
ਨੱਚੀਏ ਆ ਜਾ ਨੀ ਸਖੀਏ, ਪੈਣਾ ਪੈਣਾ ਨੱਚੀਏ, ਆ ਜਾ ਨੀ ਸਖੀਏ, ਪੈਣਾ ਪੈਣਾ ਨੱਚੀਏ, ਆ ਜਾ ਨੀ।
ਮਧਾਣੀਆਂ ਮਧਾਣੀਆਂ
ਪੇਕੇ ਦੋਵੇਂ ਸਹਿਣਾ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਉਂਗਲਾਂ ਵਾਲੋ ਵੇ ਉਂਗਲ ਲੱਗੇ ਨੇ ਮੱਥੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ, ਜੱਟ ਬੇਈਮਾਨ ਦੁੱਧ ਛੱਡੇ ਨਾ ਕੱਟੇ ਨੂੰ।
ਰੋਟੀ ਲੈ ਜਾ ਬਾਪੂ ਦੀ ਤੂੰ ਬੰਤੋ, ਰੋਟੀ ਲੈ ਜਾ ਬਾਪੂ ਦੀ। ਇੱਧਰ ਕਾਂਟਾ ਇੱਧਰ ਕਾਂਟਾ ਇੱਕ ਚੁਬਾਰੇ ਵੀਰੇ ਦੀ ਤੂੰ ਬੰਤੋ, ਰੋਟੀ ਲੈ ਜਾ ਵੀਰੇ ਦੀ ਤੂੰ ਬੰਤੋ, ਰੋਟੀ ਲੈ ਜਾ ਵੀਰੇ ਦੀ ਤੂੰ ਬੰਤੋ, ਰੋਟੀ ਲੈ ਜਾ ਵੀਰੇ ਦੀ। ਨੀ ਕਮੀਜ਼ ਵਾਲੀਏ, ਨੀ ਸਲਵਾਰ ਵਾਲੀਏ, ਸਾਨੂੰ ਨੱਚ ਕੇ ਵਿਖਾ ਦੇ ਸੋਹਣੀ ਚਾਲ ਵਾਲੀਏ, ਸਾਨੂੰ ਨੱਚ ਕੇ ਵਿਖਾ ਦੇ ਸੋਹਣੀ ਚਾਲ ਵਾਲੀਏ। ਹੋਰਾਂ ਦੇ ਵੀਰੇ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਬੋਲੀ ਵਾਲੀ ਠੀਕ ਗੁਰੂ ਕੇ ਬੋਲਦੀ।
ਤਾਂ ਮੈਨੂੰ ਪਾਉਣੀ ਨਹੀਂ ਆਉਂਦੀ, ਤੋੜ ਮੋੜ ਜਿਹਾ ਬਣਾਉ ਇਹਨਾਂ ਸਾਰਿਆਂ ਦੀ ਰੇਲ ਬਣਾ ਕੇ।
ਜਾਊਂਗੀ ਨਾ ਸਾਰਿਆਂ ਦੀ ਰੇਲ ਬਣਾ ਕੇ, ਜਾਊਂਗੀ ਨਾ ਸਾਰਿਆਂ ਦੀ ਰੇਲ ਬਣਾ ਕੇ, ਜਾਊਂਗੀ ਨਾ ਸਾਰਿਆਂ ਦੀ।
ਦਾ ਪਾਣੀ ਚੇਤਾ ਦੇ ਭਾਗ ਮੰਨੇ ਕੜਾ ਸਿੱਖ ਨੂੰ, ਚੇਤਾ ਦੇ ਭਾਗ ਮੰਨੇ ਕੜਾ ਸਿੱਖ ਨੂੰ, ਚੇਤਾ ਦੇ ਭਾਗ ਮੰਨੇ। ਦਾ ਪਾਣੀ ਕੱਸੀ ਨੂੰ ਲਾਵੇ, ਕੱਸੀ ਦਾ ਪਾਣੀ ਪਾਲਕ ਨੂੰ, ਸਾਡੇ ਜੰਮੀ ਬੇਸ਼ਰਮ ਪਾਲਕ ਨੂੰ, ਸਾਡੇ ਜੰਮੀ ਮਾਲਕ ਨੂੰ, ਸਾਡੇ ਜੰਮੀ।
ਜੰਜ ਭਰੇ ਰਸੋਈ ਸਾਰੇ ਪਿਓ ਵਰਗੇ, ਮਾਂ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਮਾਂ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਮਾਂ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਵਰਗਾ ਨਾ
ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਬੱਕਰੀ ਇੱਕ ਲੇਲਾ ਨੀ ਮਾਂ ਜੀ, ਆ ਕੀ
ਰੌਣਕ ਮੇਲਾ ਨੀ ਮਾਂ ਜੀ, ਆ ਕੀ ਰੌਣਕ ਮੇਲਾ ਨੀ ਮਾਂ ਜੀ, ਆ ਕੀ ਰੌਣਕ ਮੇਲਾ ਨੀ ਮਾਂ ਜੀ, ਆ ਕੀ ਰੌਣਕ ਮੇਲਾ।
ਸਲਵਾਰ ਵਾਲੀਏ ਨੀ ਕਮੀਜ਼ ਵਾਲੀਏ, ਹੀਰੇ ਤੈਂ ਮੇਰਾ ਮਨ ਮੋਹ ਲਿਆ ਮਿੰਨੀ ਚਾਲ
ਵਾਲੀਏ, ਹੀਰੇ ਤੈਂ ਮੇਰਾ ਮਨ ਮੋਹ ਲਿਆ ਮਿੰਨੀ ਚਾਲ ਵਾਲੀਏ, ਹੀਰੇ ਤੈਂ ਮੇਰਾ ਮਨ ਮੋਹ ਲਿਆ ਮਿੰਨੀ ਚਾਲ ਵਾਲੀਏ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਰੌਲੇ ਪਾਉਣੇ ਨੀ ਕਹਿੰਦੇ, ਕਾਲੇ ਕੱਛੇ ਪਾਉਣੇ ਨੀ ਕਹਿੰਦੇ, ਕਾਲੇ ਕੱਛੇ ਪਾਉਣੇ ਨੀ ਕਹਿੰਦੇ।
ਹਾਂਜੀ। ਤੂੰ ਇਹ ਕਹਿੰਦੀ ਗੁਰਦੀਪ ਨੂੰ ਕਹਿੰਦੀ ਮੈਨੂੰ ਤਾਂ ਤੂੰ ਆ ਕੇ ਲੈ ਜਾ। ਕਹਿੰਦੀ ਬਾਬਾ ਮੈਂ ਵੀਰ ਮੈਨੂੰ ਛੱਡਿਆ ਜ਼ਰੂਰ, ਮੈਂ ਤਾਂ ਬਾਹਲੀ ਔਖੀ ਆ ਵੀ ਮੈਂ ਫਿਰ ਕਿਵੇਂ ਜਾਊਂ ਘਰੇ, ਜੁੱਤੀਆਂ ਪੈਣਗੀਆਂ, ਬੁੜੀ ਨੇ ਤਾਂ ਖਾੜਾ ਨਹੀਂ ਛੱਡਣਾ, ਤੈਨੂੰ ਪਤਾ ਹੀ ਆ ਫਿਰ। ਇਹ ਕਹਿੰਦਾ, ਉਹਨੂੰ ਕਹਿੰਦਾ ਵਿਚਾਰੇ ਨੂੰ ਤਰਸ ਜਿਹਾ ਆਇਆ, ਕਹਿੰਦਾ ਕਹਿੰਦੀ ਫਿਰ ਕਿੰਨੇ ਪੈਸੇ ਲਵੇਂਗਾ? ਕਹਿੰਦਾ ਲਊਂਗਾ
ਗੁਰਦੀਪ ਨੂੰ ਕਿਹਾ ਤੇ ਉਹਨੇ ਕਹਿੰਦਾ ਵੀਹ ਲਾਉਂ, ਇਹਨੂੰ ਛੱਡ ਕੇ ਇਹਨੂੰ ਦੇਖ ਕੇ ਕਹਿੰਦਾ
ਨਾ ਲਵਾਂ ਸੌ, ਨਾ ਲਵਾਂ ਵੀਹ, ਤੇਰੇ ਲਈ ਆਟੋ ਫਰੀ।
ਤੇਰੇ ਲਈ ਆਟੋ ਫਰੀ, ਤੇਰੇ ਲਈ ਆਟੋ ਫਰੀ, ਤੇਰੇ ਲਈ ਆਟੋ ਫਰੀ, ਤੇਰੇ ਲਈ। ਬਹਿ ਬੀਬੀ ਰਸ ਕੇ।
ਨਹਾ ਧੋ ਕੇ ਮੁੰਡਾ ਖੁੰਢਾਂ ਉੱਤੇ ਬਹਿੰਦਾ,
ਅੱਡੀਆਂ ਦੀ ਮੈਲ ਨਾ ਲਾਉਂਦਾ ਨੀ, ਮੁੰਡਾ ਰੰਨਾਂ ਪਸੰਦ ਨਾ ਲਿਆਉਂਦਾ ਨੀ, ਮੁੰਡਾ ਰੰਨਾਂ ਪਸੰਦ ਨਾ ਲਿਆਉਂਦਾ ਨੀ।
ਨਹਾ ਧੋ ਕੇ ਮੁੰਡਾ ਖੁੰਢਾਂ ਉੱਤੇ ਬਹਿੰਦਾ, ਮੇਰਾ ਕਾਲਜਾ ਚੀਰਦਾ ਨੀ।
ਸਾਈਡ ਹੋਈ। ਹੈਲੋ। ਸਾਈਡ ਹੋ ਜਾ, ਇੱਧਰ ਨੂੰ ਹੋ ਜਾ। ਇੱਧਰ ਨੂੰ ਇੱਕ ਸਾਈਡ ਨੂੰ ਹੋ ਜਾ। ਉੱਥੇ।
ਇੱਥੇ ਕਿਹੜੀ ਕੁੜੀ ਸੋਹਣੀ, ਇੱਥੇ ਸਰਜੀਤ ਕੁੜੀ ਸੋਹਣੀ, ਜਮਾਰੀ ਤੁੱਤਕ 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 ਤੂਤੀਆਂ, ਤੁੱਤਕ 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 ਤੂਤੀਆਂ।